ਅੱਜ ਮੇਰਾ ਨਾਮ ਕੁਲਦੀਪ ਪੁਰਵਾਲ ਆ। ਅੱਜ ਸਮੂਹ ਜਥੇਬੰਦੀਆਂ ਜ਼ਿਲ੍ਹੇ ਦੇ ਵੱਲੋਂ ਜਿਹੜੇ ਅਧਿਆਪਕਾਂ ਦੇ ਉੱਤੇ ਟੈੱਟ ਦੀ ਸ਼ਰਤ ਥੋਪੀ ਗਈ ਹੈ, ਉਹਦੇ ਵਿਰੋਧ ਵਿੱਚ ਆਪਾਂ ਅਹ, ਜਿਹੜਾ ਪੱਤਰ ਜਾਰੀ ਕੀਤਾ, ਉਹਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਦੋ ਹਜ਼ਾਰ ਗਿਆਰਾਂ ਤੋਂ ਜਿਹੜੇ ਪਹਿਲਾਂ ਨਿਯੁਕਤ ਅਧਿਆਪਕ ਨੇ, ਉਹਨਾਂ ਤੇ ਜਿਹੜਾ ਟੈੱਟ ਦੀ ਸ਼ਰਤ ਥੋਪੀ ਗਈ ਹੈ, ਉਹ ਵਾਪਸ ਲਈ ਜਾਵੇ, ਕਿਉਂਕਿ ਉਹ ਸਾਰੇ ਅਧਿਆਪਕ ਆਪਣੇ ਸਮੇਂ ਦੀਆਂ ਸ਼ਰਤਾਂ ਮੁਤਾਬਕ ਟੈਸਟ ਦੇ ਕੇ ਭਰਤੀ ਹੋਏ ਸੀ। ਇਸ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਨਾ ਬੰਦ ਕੀਤਾ ਜਾਏ। ਇਹ ਵੀ ਮੰਗ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਅਧਿਆਪਕਾਂ ਨੂੰ ਰਾਹਤ ਦੇਣ ਲਈ ਵਿਧਾਨ ਸਭਾ 'ਚ ਕਾਨੂੰਨ ਪਾਸ ਕਰੇ ਅਤੇ ਸੁਪਰੀਮ ਕੋਰਟ 'ਚ ਰਿਵਿਊ ਪਟੀਸ਼ਨ ਜਾਰੀ ਕਰੇ, ਜਿਹਦੇ ਨਾਲ ਜਿਹੜਾ ਅਧਿਆਪਕਾਂ ਦੇ ਵਿੱਚ ਜਿਹੜਾ ਇਹ ਦਹਿਸ਼ਤ ਪਾਈ ਜਾ ਰਹੀ ਹੈ ਵੀ ਉਹਨਾਂ ਨੂੰ ਦੋ ਸਾਲ ਦੇ ਬਾਅਦ ਜਿਹੜਾ ਨੌਕਰੀ ਤੋਂ ਫਾਰਗ ਕਰ ਦੇਣਾ ਜਾਂ ਉਹਨਾਂ ਦੀ ਤਰੱਕੀ ਨਹੀਂ ਕਰਨੀ, ਇਸ ਕਰਕੇ ਇਸ ਟੈੱਟ ਦੀ ਸ਼ਰਤ ਨੂੰ ਜਿਹੜਾ ਵਾਪਸ ਲਿਆ ਜਾਏ। ਤੇ ਇਹਦੇ ਨਾਲ ਦੀ ਨਾਲ ਜਿਹੜਾ ਪੰਜਾਬ ਸਰਕਾਰ ਨੇ ਚੋਣਾਂ 'ਚ ਵਾਅਦਾ ਕੀਤਾ ਸੀ ਕਿ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕਰਾਂਗੇ, ਉਹ ਅਜੇ ਤੱਕ ਬਹਾਲ ਨਹੀਂ ਕੀਤੀ, ਉਹ ਬਹਾਲ ਕੀਤੀ ਜਾਵੇ। ਸੋਲਾਂ ਪਰਸੈਂਟ ਡੀਏ ਜਿਹੜਾ ਉਹ ਤੁਰੰਤ ਜਾਰੀ ਕੀਤਾ ਜਾਵੇ। ਏਸੀਪੀ ਸਕੀਮ ਜਿਹੜੀ ਹੈ ਚਾਰ ਨੌਂ ਚੌਦਾਂ, ਉਹ ਨਹੀਂ ਦਿੱਤੀ, ਕੱਟੇ ਭੱਤੇ ਜਿਹੜੇ ਉਹ ਨਹੀਂ ਬਹਾਲ ਕੀਤੇ। ਇਸ ਤਰ੍ਹਾਂ ਬਹੁਤ ਸਾਰੇ ਅਧਿਆਪਕਾਂ ਦੇ ਮਸਲੇ ਆ, ਉਹਨਾਂ ਨੂੰ ਸਰਕਾਰ ਗੱਲਬਾਤ ਰਾਹੀਂ ਹੱਲ ਕਰੇ। ਜੇਕਰ ਇਹ ਹੱਲ ਨਾ ਕੀਤਾ ਤਾਂ ਬਾਈ ਫਰਵਰੀ ਨੂੰ ਪੰਜਾਬ ਦੀਆਂ ਸਮੂਹ ਅਧਿਆਪਕ ਜਥੇਬੰਦੀਆਂ ਸਿੱਖਿਆ ਮੰਤਰੀ ਦੇ ਹਲਕੇ ਅਨੰਦਪੁਰ ਸਾਹਿਬ 'ਚ ਵੱਡਾ ਪ੍ਰਦਰਸ਼ਨ ਕਰਨਗੀਆਂ।
ਰਾਜਦੀਪ ਕੌਰ, ਈਟੀਟੀ ਯੂਨੀਅਨ ਵਿੱਚ ਸ਼ਾਮਲ ਹਾਂ। ਦੋ ਹਜ਼ਾਰ ਛੇ ਤੋਂ ਸਰ ਸਾਡੀ ਭਰਤੀ ਸੀ। ਦੋ ਹਜ਼ਾਰ ਛੇ ਵਿੱਚ ਜਿਹੜੇ ਟੈਸਟ ਹੋਏ ਸਨ ਜਾਂ ਬੀਐਡ ਵਿੱਚ ਟੈਸਟ ਹੁੰਦੇ ਸਨ, ਉਹ ਟੈਸਟਾਂ ਨੂੰ ਪਾਸ ਕਰਕੇ, ਹਾਈ ਰੈਂਕ ਤੇ ਮੈਰਿਟ ਲੈ ਕੇ, ਅਸੀਂ ਸਾਰੀਆਂ ਯੋਗਤਾਵਾਂ ਪੂਰੀਆਂ ਕਰਕੇ ਫੇਰ ਹੀ ਟੀਚਰ ਕਮਿਊਨਿਟੀ ਵਿੱਚ ਆਏ ਹੋਏ ਹਾਂ। ਜੇ ਅੱਜ ਟੈਟ ਚਾਲੂ ਹੋਇਆ ਹੈ ਤੇ ਟੈਟ ਦੀ ਸ਼ਰਤ ਅੱਜ ਦੇ ਲੋਕਾਂ ਤੇ ਲਾਗੂ ਹੈ, ਪਰ ਉਸ ਟਾਈਮ ਦੀਆਂ ਯੋਗਤਾਵਾਂ ਅਨੁਸਾਰ ਜਦ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਾਂ ਤੇ ਸਾਨੂੰ ਟੈਟ ਕਰਨ ਲਈ ਬਾਧਿਤ ਕਰਨਾ ਵੀ ਸਰਾਸਰ ਅਨਿਆਏ ਹੈ। ਸੁਪਰੀਮ ਕੋਰਟ, ਕੇਂਦਰ ਸਰਕਾਰ ਜਾਂ ਸਾਡੀ ਪੰਜਾਬ ਸਰਕਾਰ, ਇਹਨਾਂ ਸਾਰਿਆਂ ਨੂੰ ਗੌਰ ਕਰਨਾ ਚਾਹੀਦਾ ਹੈ ਕਿ ਜੇ ਇੱਕ ਟੀਚਰ ਤੇ ਤੁਸੀਂ ਇਹ ਟੈਸਟ ਲਗਾ ਰਹੇ ਹੋ ਤੇ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ ਜਾਂ ਤੁਹਾਡੇ ਜੱਜ ਨੇ ਜਾਂ ਤੁਹਾਡੀਆਂ ਹੋਰ ਪੁਲਿਸ ਅਕੈਡਮੀਆਂ ਨੇ, ਕੀ ਤੁਸੀਂ ਉਹਨਾਂ ਕੋਲੋਂ ਟੈਸਟ ਲਵੋਗੇ? ਕੀ ਇੱਕ ਜੱਜ ਦੁਬਾਰਾ ਲਾਅ ਦਾ ਟੈਸਟ ਦੇ ਸਕਦਾ ਹੈ? ਪਾਸ ਕਰੇਗਾ ਤੇ ਫਿਰ ਉਸ ਨੂੰ ਤੁਸੀਂ ਨੌਕਰੀ ਤੇ ਲਾਗੂ ਰੱਖ ਸਕਦੇ ਹੋ।
ਜਿੱਦਾਂ ਅੱਜ ਗੁਰਦਾਸਪੁਰ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਵਾ ਤੇ ਇੱਕ ਸਰਕਾਰ ਤੁਹਾਡੇ ਮੰਗਾਂ ਧਿਆਨ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਬਾਈ ਤਰੀਕ ਨੂੰ।
ਬਾਈ ਤਰੀਕ ਨੂੰ।
ਸਾਡਾ ਅਗਲਾ ਸਟੈਪ ਹੈ ਕਿ ਬਾਈ ਤਰੀਕ ਨੂੰ ਅਸੀਂ ਸਟੇਟ ਲੈਵਲ ਤੇ ਇੱਕ ਸੈਸ਼ਨ ਕਰਾਂਗੇ ਅਨੰਦਪੁਰ ਸਾਹਿਬ ਵਿੱਚ।
ਅਨੰਦਪੁਰ ਸਾਹਿਬ।
ਜੇ ਉਸ ਵੇਲੇ ਵੀ ਸਰਕਾਰ ਨਹੀਂ ਜਾਗੀ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਏਗਾ ਤੇ ਲਗਾਤਾਰ ਹੀ ਚੱਲੇਗਾ।